ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੋਂ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਤਗੜੀ ਕਾਰਵਾਈ ਬੱਦਲਵਾਈ ਦੀ ਪੰਜਾਬ ਵੱਲ ਕੂਚ ਕਰ ਰਹੀ ਹੈ। ਸਵੇਰ ਤੋਂ ਬੇਸ਼ੱਕ ਮੌਸਮ ਸਾਫ਼ ਸੀ, ਪਰ ਹੁਣ ਬੱਦਲਵਾਈ ਸਿਸਟਮ ਹਿਮਾਚਲ, ਹਰਿਆਣੇ, ਉੱਤਰਾਖੰਡ ਤੋਂ ਪੰਜਾਬ ਵੱਲ ਕੂਚ ਕਰ ਰਹੇ ਨੇ, ਜਿਨ੍ਹਾਂ ਦੇ ਸਿੱਟੇ ਵਜੋਂ ਪੰਜਾਬ ਦੇ ਦੱਖਣ ਪੱਛਮੀ ਇਲਾਕੇ ਤੇ ਦੱਖਣ ਪੂਰਬੀ ਇਲਾਕੇ ਦੇ ਵਿੱਚ ਬੱਦਲਵਾਈ ਐਂਟਰੀ ਕਰ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਬਿਨਾਂ ਕਿਸੇ ਦੇਰੀ ਤੋਂ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਜੀ ਕਿ ਕੀ ਅਲਰਟ ਨੇ। ਵਾਰਨਿੰਗ ਏਰੀਆ ਜਾਰੀ ਹੋ ਚੁੱਕਿਆ ਜੀ, ਜਿਹਦੇ ਵਿੱਚ ਆਪਾਂ ਅਗਰ ਇਹ ਵਾਲਾ ਏਰੀਆ ਦੇਖੀਏ ਤਾਂ ਇਹਦੇ ਵਿੱਚ ਫਿਲਹਾਲ ਕੋਈ ਤਗੜੀ ਕਾਰਵਾਈ ਨਹੀਂ ਹੈ, ਹਲਕਾ ਦਰਮਿਆਨਾ ਸਿਸਟਮ ਹੈ ਜੀ। ਯੈਲੋ ਅਲਰਟ ਹੈ, ਜਿਹਦੇ ਵਿੱਚ ਮੁਕਤਸਰ ਦਾ ਏਰੀਆ ਹੋ ਗਿਆ ਜੀ ਆਪਣਾ, ਫਾਜ਼ਿਲਕੇ ਦਾ ਏਰੀਆ ਹੋ ਗਿਆ, ਜਲਾਲਾਬਾਦ, ਅਬੋਹਰ, ਮਲੋਟ, ਬਠਿੰਡਾ, ਜੈਤੋ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਜ਼ੀਰਾ, ਠੀਕ ਹੈ ਜੀ, ਇਹ ਇਲਾਕੇ ਹੋ ਗਏ। ਇਹਨਾਂ ਵਿੱਚ ਹਲਕੀ ਦਰਮਿਆਨੀ ਬੱਦਲਵਾਈ, ਕਿਣਮਣ ਕਣੀ ਦਾ ਮਾਹੌਲ ਬਣ ਸਕਦਾ ਹੈ। ਪਰ ਜਿਹੜਾ ਮੇਨ ਸਿਸਟਮ ਇਹ ਵਾਲਾ ਪਹੁੰਚਿਆ ਜੀ, ਇਹਦੇ ਵਿੱਚ ਪਟਿਆਲਾ ਸ਼ਹਿਰ ਦੇ ਉੱਪਰ ਤਕੜੀ ਮੀਂਹ ਦੀ ਕਾਰਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਭਾਰੀ ਮੀਂਹ ਦਾ ਮਾਹੌਲ ਬਣਦਾ ਹੋਇਆ ਸਾਨੂੰ ਦਿਖਾਈ ਦੇ ਸਕਦਾ ਹੈ, ਜਿਸ ਦੇ ਵਜੋਂ ਇਸ ਦੇ ਨਾਲ ਲੱਗਦੇ ਜਿਹੜੇ ਇਹ ਵਾਲੇ ਇਲਾਕੇ ਨੇ, ਜਿਹਦੇ ਵਿੱਚ ਮੂਨਕ, ਲਹਿਰਾ, ਪਾਤੜਾਂ, ਸੁਨਾਮ, ਸਮਾਣਾ, ਸੰਗਰੂਰ ਤੇ ਰਾਜਪੁਰਾ, ਨਾਭਾ, ਫਤਿਹਗੜ੍ਹ ਸਾਹਿਬ, ਅਮਲੋਹ, ਇਹਨਾਂ ਵਿੱਚ ਹਲਕੀ ਦਰਮਿਆਨੀ ਮੀਂਹ ਦੀ ਕਾਰਵਾਈ ਆਉਂਦੇ ਕੁਝ ਘੰਟੇ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਤੇ ਹੌਲੀ ਹੌਲੀ ਇਹ ਸਿਸਟਮ ਅੱਗੇ ਵਧਣਗੇ ਤੇ ਸ਼ਾਮ 5-6 ਵਜੇ ਤੱਕ ਮਾਹੌਲ ਥੋੜ੍ਹਾ ਜਿਹਾ ਮੀਂਹ ਦਾ ਪੰਜਾਬ ਦੇ ਮਾਲਵਾ ਬੈਲਟ ਦੀ ਗੱਲ ਕਰ ਲਈਏ ਤੇ ਦੁਆਬਾ ਬੈਲਟ ਦੀ ਗੱਲ ਕਰ ਲਈਏ ਜਾਂ ਪੁਆਧ ਦੇ ਏਰੀਏ ਦੀ ਗੱਲ ਕਰ ਲਈਏ, ਹੁੰਦਾ ਸਿਸਟਮ ਸਾਨੂੰ ਮੀਂਹ ਬਣਦਾ ਹੋਇਆ ਦਿਖਾਈ ਦੇ ਰਿਹਾ। ਬਾਕੀ ਤੁਸੀਂ ਆਪਣੇ ਏਰੀਆ ਦਾ ਕਮੈਂਟ ਜ਼ਰੂਰ ਕਰੋ, ਕਿਉਂਕਿ ਲਗਾਤਾਰ ਹੜ੍ਹ ਦੇ ਹਾਲਾਤ ਪੰਜਾਬ ਦੇ ਉੱਪਰ ਬਣੇ ਹੋਏ ਨੇ, ਜਿਹਦੇ ਸਿੱਟੇ ਵਜੋਂ ਅਸੀਂ ਵਾਰ-ਵਾਰ ਵੀਡੀਓ ਲਾਈਵ ਵੀ ਕਰ ਰਹੇ ਹਾਂ। ਉਸ ਲਾਈਵ ਨੂੰ ਜ਼ਰੂਰ ਦੇਖਿਆ ਕਰੋ। ਤੇ ਤਾਪਮਾਨ ਦੀ ਗੱਲ ਕਰੀ ਜਾਵੇ, ਇਸ ਸਮੇਂ ਜਿਹੜੇ ਐਵਰੇਜ ਤਾਪਮਾਨ ਬਣੇ ਹੋਏ ਨੇ ਉਹ 32, 33, 35 ਡਿਗਰੀ ਦੇ ਵਿਚਕਾਰ ਬਣੇ ਹੋਏ ਨੇ ਤੇ ਆਉਂਦੇ 3-4 ਦਿਨ ਲਗਾਤਾਰ ਮੀਂਹ ਦੀ ਉਮੀਦ ਹੈ ਤੇ ਸ਼ਾਮ ਦੇ ਸਮੇਂ ਜ਼ਿਆਦਾ ਜ਼ਿਆਦਾ ਮੀਂਹ ਦੀ ਉਮੀਦ ਹੈ। ਤੇ ਬਾਕੀ ਸ਼ਾਮ ਦੀ ਜਾਣਕਾਰੀ ਲਗਭਗ 4 ਤੋਂ 5 ਵਜੇ ਦੇ ਵਿੱਚ ਸਾਂਝੀ ਕਰਾਂਗੇ। ਅਗਰ ਜਾਣਕਾਰੀ ਜਲਦ ਚਾਹੀਦੀ ਤਾਂ ਚੈਨਲ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰ ਦਿਓ, ਤੁਹਾਨੂੰ ਜਾਣਕਾਰੀ ਕਿੰਨੇ ਵਜੇ ਚਾਹੀਦੀ ਹੈ। ਤੇ ਇਹ ਸੀ ਜੀ ਅਪਡੇਟ ਦੁਪਹਿਰ ਤੋਂ ਸ਼ਾਮ ਦੇ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।